ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਹਰ ਸ਼ੁੱਕਰਵਾਰ ਦੀ ਤਰ੍ਹਾਂ ਏਮਜ਼ ਹਸਪਤਾਲ ਦੇ ਵਿੱਚ ਲੰਗਰ ਲੈ ਕੇ ਸੇਵਾਦਾਰ ਪਹੁੰਚੇ ਹਨ। ਸ਼੍ਰੀਮਾਨ 108 ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਟਿੱਲੇ ਵਾਲੇ, ਲੰਗਰ ਸੇਵਾ ਕਮੇਟੀ ਏਮਜ਼ ਹਸਪਤਾਲ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਵਾਹਿਗੁਰੂ ਹਰ ਸ਼ੁੱਕਰਵਾਰ ਨੂੰ ਏਮਜ਼ ਹਸਪਤਾਲ ਵਿੱਚ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ ਬੋਹੜ ਥੱਲੇ। ਤੇ ਵਾਹਿਗੁਰੂ ਜੋ ਵੀ ਸ਼ਰਧਾ ਹੁੰਦਾ ਹੈ, ਜਿਵੇਂ ਆਟਾ, ਦਾਲਾਂ, ਖੰਡ, ਚਾਹ ਪੱਤੀ, ਹਲਦੀ, ਨੂਣ, ਮਿਰਚ ਮਸਾਲਾ, ਕਣਕ, ਮਾਇਆ, ਤੁਸੀਂ ਵਾਹਿਗੁਰੂ ਜ਼ਰੂਰ ਦਾਨ ਕਰੋ। ਦਾਨ ਕਰਨ ਲਈ ਸੰਪਰਕ ਕਰੋ 9501024561 ਤੇ ਸੰਪਰਕ ਕਰਿਆ ਕਰੋ ਵਾਹਿਗੁਰੂ। ਇਹ ਲੰਗਰ ਸੇਵਾ ਵਾਹਿਗੁਰੂ ਬੋਹੜ ਥੱਲੇ ਲੱਗਦੀ ਹੈ। 3 ਸਾਲਾਂ ਤੋਂ ਜਿਹੜੀ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਵਾਹਿਗੁਰੂ ਚੱਲਦੀ ਹੈ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।